ਪਰ ਮੱਲੀਆਂ ਲਈ ਖੇਡਦਾ ਖੇਡਦਾ ਰਮਨ ਮੱਲੀਆਂ ਵਾਲੇ ਦੇ ਨਾਂ ਦੇ ਨਾਲ ਪ੍ਰਸਿੱਧ ਹੋ ਗਿਆ ਹੈ। ਆ ਈਰਥ ਬੁੱਲੇ ਸਾਊਥ ਹਾਲ ਵਾਲਿਆਂ ਨੇ ਮੁੰਡਾ ਕੈਨੇਡਾ ਤੋਂ ਸੱਦਿਆ ਹੈ। ਆਦਮ ਵਾਲੀ ਸਨੀ ਇਹ ਕੈਨੇਡਾ ਦੀ ਧਰਤੀ ਤੇ ਵਸਦਾ ਹੈ, ਉੱਥੋਂ ਸੱਦਿਆ ਆ ਰਮਨੇ ਨੂੰ ਇੱਕ ਜ਼ੋਰ ਨਾਲ ਜਫਾ ਕੈਨੇਡਾ ਤੋਂ ਸੱਦ। ਗੁਰਜੀਤ ਸੰਧੂ ਦੀ ਟੀਮ ਹੈ ਔਰ ਕਹਿੰਦੇ ਲਾਡੀ ਬੈਂਸ ਹੁਣੀ, ਜੱਸੇ ਬੈਂਸ ਹੁਣੀ, ਸੋਢੀ ਕੂਨਰ ਹੁਣੀ, ਮੇਸ਼ੇ ਕੂਨਰ ਹੋਣਾਂ ਦਾ, ਸੱਤੇ ਟਾਲੀ ਦਾ, ਮਾਲੂਪੁਰੀਏ ਪੰਮੇ ਦਾ ਵੱਡਾ ਯੋਗਦਾਨ। ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜਿਆ, ਕਾਰਨੀ ਚੋਂ ਦੁੱਧ ਪੀਤਾ ਮਲਾਈ ਸਣੇ ਕੜਿਆ, ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ, ਜਾਣਦੇ ਆ ਸਾਰੇ ਗੁੱਟ ਜਿਹਦਾ। ਪੰਮੇ ਔਜਲੇ ਦੀ ਟੀਮ ਖੇਡ ਰਹੀ ਹੈ ਔਰ ਵੇਖਦਾ ਵੀ ਇਸ ਵੇਲੇ ਧਾਕੜ ਗੋਗੜੀਆਂ ਵਾਲਾ ਮਾਨਕ ਸਾਹਿਬ ਦੀ ਟੀਮ ਲਈ ਸਿਰੇ ਦਾ ਜੱਫਾ ਲਾ।
ਉਧਰ ਮਾਨਕ ਸਾਹਿਬ ਖੜੇ ਵੇਖਦੇ ਆ ਕਿ ਮੇਰੀ ਟੀਮ ਦਾ ਖਿਡਾਰੀ ਲਾਉਂਦਾ ਤਕੜਾ ਜੱਫਾ, ਤਕੜਾ ਜੱਫਾ, ਤਕੜਾ ਜੱਫਾ। ਮੇਰਾ ਖਿਆਲ ਹੈ ਕਾਕਾ ਸ਼ੱਕਰਪੁਰੀਆ, ਇਹ ਕਾਕਾ ਕਹਿੰਦੇ ਸ਼ੱਕਰਪੁਰੀਆ, ਇਹ ਬੱਲੇ ਬੱਲੇ।
ਸਿਰਾ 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 ਹੀ ਹੋਈ ਜਾਂਦਾ ਮੇਰੇ ਵੀਰੋ।
ਬੱਗਿਆਂ ਦਾ ਦੁੱਲਾ ਬੜਾ ਆਤਮ ਵਿਸ਼ਵਾਸ ਦਿਖਾਉਂਦਾ, ਪੇਟਾਂ ਵਾਲੇ ਚੰਨੇ ਦਾ ਆਈ ਤੇ ਆ ਕੇ ਜੱਫਾ ਲਾਉਣਾ ਤੇ ਨੰਗਲ ਅੰਬੀਆਂ ਦੇ ਸੰਦੀਪ ਦਾ ਸੀ ਸਭ ਤੋਂ ਮਹਿੰਗਾ ਜਾਫੀ ਕਹਾਉਣਾ, ਪੂਰੀ ਦੁਨੀਆ 'ਚ ਮਸ਼ਹੂਰ ਹੈ।
ਤੇ ਦੋਗਾਂ ਵਾਲੇ ਦਾ ਮੇਲਾ ਬਣਾਉਣਾ ਪੂਰੀ। ਬਤੌਰੇ ਲਾਈਨਮੈਨ ਸੁੱਖਾ ਚੱਕਾ ਵਾਲਾ ਵੀ ਪੂਰਾ ਨਜ਼ਾਰਾ ਲੈ ਰਿਹਾ ਹੈ ਵੀ ਮੇਲਾ ਡਰਬੀ ਦਾ ਸਾਡਾ ਪੂਰਾ ਭਰ ਗਿਆ। ਆ ਫੂਲਾ ਸ਼ੂਸ਼ਕ ਵਾਲਾ ਸਿਰੇ ਦਾ, ਸਿਰੇ ਦਾ, ਸਿਰੇ ਦਾ ਜਾਫੀ ਹੈ, ਪਰ ਧਮਤਾਨ ਸਾਹਿਬ ਵਾਲਾ ਕਹਿੰਦਾ ਐ ਕਿੱਥੇ, ਐ ਕਿੱਥੇ। ਆਓ ਧਮਤਾਨ ਸਾਹਿਬ ਆ ਪਰਮਜੀਤਪੁਰੇ ਵਾਲਾ, ਆਓ ਵੇਖਦਾ ਵੀ ਦੁੱਗਾਂ ਵਾਲਾ ਤੇ ਬਾਗੀ, ਟੱਕਰ ਸਿਰੇ ਦੀ ਹੈ। ਬਾਗੀ ਤੇ ਦੁੱਗਾਂ ਵਾਲਾ, ਦੁੱਗਾਂ ਵਾਲਾ ਤੇ ਬਾਗੀ, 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 ਬਾਗੀ ਹੋ ਗਈ ਮੇਰੇ ਵੀਰੋ, ਬਾਗੀ, ਬਾਗੀ, ਬਾਗੀ ਹੋ ਗਈ ਮੇਰੇ ਵੀਰੇ। ਆਹ ਧਾਕੜ ਨੌਜਵਾਨ ਗੱਭਰੂ ਗੋਗੜੀਆਂ ਵਾਲਾ ਇਸ ਵੇਲੇ ਕਬੱਡੀ ਔਰ ਕੋਸ਼ਿਸ਼ ਕੀ ਤੇ ਪੁਆਇੰਟ ਜਿਹੜਾ ਧਾਕੜ ਦੇ ਹਿੱਸੇ ਜਾ ਜੁੜਿਆ। ਆ ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋ ਰੇਡ, ਆਹ ਦੁੱਗਾਂ ਵਾਲੇ ਦੀ ਕੋਸ਼ਿਸ਼, ਫੜਿਆ ਗੁੱਟ, ਵੱਜੀ ਕੈਂਚੀ। ਵਾਹ ਓਏ ਪਰਮਜੀਤਪੁਰੇ ਵਾਲਿਆ।